ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਮੇਰੀ ਦੁਨੀਆ ਪਾਠ ਨੰਬਰ ਚਾਰ ਮਿਹਨਤ ਨਾਲ ਸਫ਼ਲਤਾ ਪੜ੍ਹਾਂਗੇ। ਚਲੋ ਸ਼ੁਰੂ ਕਰਦੇ ਹਾਂ। ਹੇਠ ਲਿਖੇ ਚਿੱਤਰ ਚਿੱਤਰਾਂ ਨੂੰ ਦੇਖੋ ਕਿ ਇਹ ਕਿਸ ਖੇਡ ਨੂੰ ਦਰਸਾਉਂਦੇ ਹਨ। ਹੇਠਾਂ ਖੇਡਾਂ ਦੇ ਨਾਂ ਲਿਖੋ ਲਿਖੇ ਗਏ ਹਨ। ਤੁਸੀਂ ਉਹਨਾਂ ਵਿੱਚੋਂ ਚੁਣ ਕੇ ਚਿੱਤਰਾਂ ਦੇ ਥੱਲੇ ਖੇਡ ਦਾ ਸਹੀ ਨਾਂ ਲਿਖੋ। ਇਸ ਵਿੱਚ ਤੁਸੀਂ ਆਪਣੇ ਅਧਿਆਪਕ ਦੀ ਮਦਦ ਲੈ ਸਕਦੇ ਹੋ। ਅਤੇ ਖੇਡਾਂ ਦੇ ਨਾਮ ਕੀ ਹੈ? Cycling, cricket, hockey, badminton, swimming ਯਾਨੀ ਕਿ ਤੈਰਾਕੀ ਅਤੇ ਫੁੱਟਬਾਲ। ਠੀਕ ਹੈ, ਆਹ ਦੇਖੋ ਬੱਚੋ, ਆਹ ਆਪਾਂ ਨੂੰ ਪਤਾ ਚਿੱਤਰ ਤੋਂ ਹੀ ਪਤਾ ਲੱਗ ਰਿਹਾ ਕਿ ਇਹ ਕ੍ਰਿਕਟ ਹੈ, ਇਹ ਬੈਡਮਿੰਟਨ, ਇਹ ਫੁੱਟਬਾਲ, ਇਹ ਹੋਕੀ, ਆਹ ਸਾਈਕਲਿੰਗ ਅਤੇ ਤੈਰਾਕੀ। ਠੀਕ ਹੈ ਬੱਚੋ, ਅੱਗੇ ਦੇਖੋ, ਵੱਖ ਵੱਖ ਖੇਡਾਂ ਨੂੰ ਦਰਸਾਉਂਦੇ ਚਿੱਤਰ ਇਹ ਹੈ। ਤੁਹਾਨੂੰ ਕਿਹੜੀ ਖੇਡ ਚੰਗੀ ਲੱਗਦੀ ਹੈ, ਉਸ ਨਾਲ ਸੰਬੰਧਿਤ ਚਿੱਤਰ ਬਣਾਓ। ਉਰੇ ਤੁਹਾਨੂੰ ਜਿਹੜੀ ਖੇਡ ਚੰਗੀ ਲੱਗਦੀ ਹੈ, ਉਹਦਾ ਚਿੱਤਰ ਬਣਾਉਣਾ ਹੈ। ਠੀਕ ਹੈ, ਅਤੇ ਰੰਗ ਵੀ ਤੁਸੀਂ ਵਰ ਭਰਨੇ ਆ ਇਸ 'ਚ। ਅੱਗੇ ਦੇਖੋ, ਕੁਝ ਖੇਡ ਖੇਡਾਂ ਵਿੱਚ ਖਿਡਾਰੀ ਇਕੱਲੇ ਤੌਰ 'ਤੇ ਭਾਗ ਲੈਂਦੇ ਹਨ, ਪਰ ਕੁਝ ਖੇਡਾਂ ਅਜਿਹੀਆਂ ਹਨ ਜਿਨ੍ਹਾਂ ਵਿੱਚ ਇੱਕ ਤੋਂ ਵੱਧ ਖਿਡਾਰੀ ਰਲ ਕੇ ਟੀਮ ਬਣਾ ਕੇ ਖੇਡਦੇ ਹਨ। ਠੀਕ ਹੈ, ਕਈ ਖੇਡ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਇਕੱਲੇ ਖਿਡਾਰੀ ਹੀ ਖੇਡਦਾ ਹੈ ਅਤੇ ਕਈ ਇਸ ਤਰ੍ਹਾਂ ਦੇ ਹੁੰਦੇ ਜਿੱਥੇ ਇੱਕ ਤੋਂ ਵੱਧ ਖਿਡਾਰੀ ਜਿਹੜੇ ਆ ਰਲ ਕੇ ਖੇਡਦੇ ਹਨ। ਆਓ ਇਕੱਲੇ ਅਤੇ ਟੀਮ ਦੇ ਤੌਰ 'ਤੇ ਖੇਡੀਆਂ ਜਾਣ ਵਾਲੀ ਖੇਡਾਂ ਦੀ ਸੂਚੀ ਬਣਾਈਏ। ਜਿਹੜੇ ਇੱਕ ਤੋਂ ਵੱਧ ਹੁੰਦੇ ਨੇ ਖਿਡਾਰੀ, ਉਹਨੂੰ ਆਪਾਂ ਟੀਮ ਕਹਿੰਦੇ ਹਾਂ। ਆਪਾਂ ਉਹਨੂੰ ਕੀ ਕਹਾਂਗੇ? ਟੀਮ। ਅੱਛਾ, ਇੱਧਰ ਦੇਖੋ, ਖੇਡਾਂ ਦੀਆਂ ਵਿੱਚ ਖਿਡਾਰੀ ਇਕੱਲੇ ਤੌਰ 'ਤੇ ਭਾਗ ਲੈਂਦੇ ਨੇ, ਇਹਨਾਂ ਨੂੰ ਆਪਾਂ ਇਕਲ ਖਿਡਾਰੀ ਖੇਡ ਵੀ ਕਹਿ ਸਕਦੇ ਹਾਂ। ਅਤੇ ਉਰੇ ਕੀ ਹੈ, ਇੱਕ ਤੋਂ ਵੱਧ ਜਿਹੜੇ ਖਿਡਾਰੀ ਟੀਮ ਖੇਡ ਖੇਡਦੇ ਆ, ਉਹਨੂੰ ਆਪਾਂ ਟੀਮ ਕਹਿੰਦੇ ਹਾਂ। ਟੀਮ ਵਾਲੇ ਖੇਡ ਨੇ। ਉਦਾਹਰਨ ਦੇ ਤੌਰ 'ਤੇ ਉਰੇ ਲੰਬੀ ਛਾਲ ਅਤੇ ਉਰੇ ਹਾਕੀ ਲਿਖਿਆ ਹੋਇਆ। ਅਤੇ ਇੱਕ ਖਿਡਾਰੀ ਵਾਲੇ ਖੇਡ ਕਿਹੜੇ ਕਿਹੜੇ ਨੇ ਇਕੱਲੇ ਤੌਰ 'ਤੇ ਖੇਡੇ ਜਾਣ ਵਾਲੇ? ਲੰਬੀ ਛਾਲ, ਦੌੜ, ਗੋਲਾ ਸੁੱਟਣਾ, ਤੈਰਾਕੀ, ਸਾਈਕਲਿੰਗ ਅਤੇ ਜੈਵਲਿਨ ਸੁੱਟਣਾ। ਠੀਕ ਹੈ, ਅਤੇ ਟੀਮ ਵਾਲੇ ਦੇਖੋ, ਹਾਕੀ, ਕ੍ਰਿਕਟ, ਫੁੱਟਬਾਲ। ਠੀਕ ਹੈ, ਹਾਕੀ ਦੋ ਵਾਰ ਹੋ ਗਿਆ। ਉਰੇ ਤੁਸੀਂ ਹੋਰ ਵੀ ਲਿਖ ਸਕਦੇ ਹੋ। ਉਰੇ ਆਪਾਂ ਲਿਖ ਸਕਦੇ ਹਾਂ ਵੋਲੀਬਾਲ। ਠੀਕ ਹੈ, ਅੱਗੇ ਦੇਖੋ ਬੱਚੋ, ਕਬੱਡੀ ਅਤੇ ਖੋ ਖੋ। ਠੀਕ ਹੈ ਬੱਚੋ, ਅੱਗੇ। ਖੇਡਾਂ ਵਿੱਚ ਭਾਗ ਲੈਣ ਵਾਲੇ ਸਾਡੇ ਵਿੱਚ ਬਹੁਤ ਸਾਰੇ ਗੁਣ ਵਿਕਸਿਤ ਹੋਣੇ ਹੁੰਦੇ ਹਨ, ਵੀ ਬਹੁਤ ਸਾਰੇ ਗੁਣ ਵਿਕਸਿਤ ਹੁੰਦੇ ਨੇ ਜੇ ਆਪਾਂ ਖੇਡਾਂ ਵਿੱਚ ਭਾਗ ਲਾਂਗੇ, ਜਿਵੇਂ ਹੌਸਲਾ ਅਤੇ ਹਾਰ ਨੂੰ ਸਵੀਕਾਰਨਾ ਅਤੇ ਮਿਹਨਤ ਅਤੇ ਲਗਨ ਆਦਿ। ਇਹ ਸਾਰੇ ਗੁਣ ਆਪਣੇ ਵਿੱਚ ਵਿਕਸਿਤ ਹੋਣਗੇ ਜੇ ਆਪਾਂ ਖੇਡਾਂ ਵਿੱਚ ਭਾਗ ਲਿਆਂਗੇ, ਜਿਵੇਂ ਹੌਸਲਾ ਹੋ ਗਿਆ, ਹਾਰ ਨੂੰ ਸਵੀਕਾਰ ਕਰਨਾ, ਇਹ ਸਭ ਤੋਂ ਵੱਡਾ ਜਿਹੜਾ ਗੁਣ ਹੈ, ਕਿਉਂਕਿ ਹਾਰ ਨੂੰ ਸਵੀਕਾਰ, ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਠੀਕ ਹੈ। ਅਤੇ ਮਿਹਨਤ ਅਤੇ ਲਗਨ ਵੀ ਆਪਣੇ ਵਿੱਚ ਆਉਂਦੀ ਹੈ, ਇਹ ਗੁਣ ਵੀ ਆਪਣੇ ਵਿੱਚ ਆਉਣਗੇ। ਟੀਮ ਵਿੱਚ ਖੇਡਣ ਨਾਲ ਅਸੀਂ ਬਹੁਤ ਕੁਝ ਸਿੱਖਦੇ ਹਾਂ, ਜਿਵੇਂ ਮਿਲਵਰਤਨ, ਯਾਨੀ ਕਿ ਟੀਮਾਂ, ਇਹ ਤਾਂ ਟੀਮਾਂ ਨਾਲ ਵੀ ਆਪਾਂ ਬਹੁਤ ਚੀਜ਼ ਸਿੱਖਦੇ, ਜਿਵੇਂ ਮਿਲਵਰਤਨ, ਇੱਕ ਦੂਜੇ ਨਾਲ ਮਿਲ ਕੇ ਕੰਮ ਕਰਨਾ, ਸਹਿਯੋਗ ਕਰਨਾ ਇੱਕ ਦੂਜੇ ਦਾ ਅਤੇ ਤਾਲਮੇਲ ਬਣਾਉਣੀ, ਠੀਕ ਹੈ। ਅੱਗੇ ਦੇਖੋ ਬੱਚਿਓ, ਸਕੂਲ ਤੋਂ ਬਾਅਦ ਬਲਾਕ, ਫਿਰ ਜ਼ਿਲ੍ਹਾ ਅਤੇ ਉਸ ਤੋਂ ਬਾਅਦ ਰਾਜ ਪੱਧਰ ਦੀਆਂ ਖੇਡਾਂ ਹੁੰਦੀਆਂ ਹਨ। ਠੀਕ ਹੈ, ਪਹਿਲੇ ਸਕੂਲ ਵਿੱਚ, ਫਿਰ ਬਲਾਕ ਵਿੱਚ, ਫਿਰ ਜ਼ਿਲ੍ਹੇ ਵਿੱਚ, ਫਿਰ ਰਾਜ ਪੱਧਰ ਦੀ, ਰਾਜ ਤੋਂ ਬਾਅਦ ਰਾਸ਼ਟਰ ਅਤੇ ਉਸ ਤੋਂ ਬਾਅਦ ਅੰਤਰਰਾਸ਼ਟਰੀ ਪੱਧਰ ਦੀ ਖੇਡਾਂ ਹੁੰਦੀਆਂ ਨੇ। ਓਲੰਪਿਕ ਅੰਤਰਰਾਸ਼ਟਰੀ ਪੱਧਰ ਦੀਆਂ ਖੇਡਾਂ ਹਨ। ਓਲੰਪਿਕ ਜਿਹੜਾ ਸੁਣਿਆ ਹੋਣਾ ਤੁਸੀਂ, ਇਹ ਅੰਤਰਰਾਸ਼ਟਰੀ ਪੱਧਰ ਦੀ ਖੇਡਾਂ ਹਨ, ਜਿਨ੍ਹਾਂ ਵਿੱਚ ਵੱਖ ਵੱਖ ਦੇਸ਼ਾਂ ਦੇ ਖਿਡਾਰੀ ਭਾਗ ਲੈਂਦੇ ਹਨ। ਇਹ ਚਾਰ ਸਾਲ ਬਾਅਦ ਹੁੰਦੀਆਂ ਹਨ, ਹਰੇਕ ਚਾਰ ਸਾਲ ਬਾਅਦ ਹੁੰਦੀ ਹੈ। ਇਹਨਾਂ ਵਿੱਚ ਭਾਗ ਲੈ ਲੈਣਾ ਹੀ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ। ਇਸੇ ਤਰ੍ਹਾਂ ਏਸ਼ੀਆਈ ਅਤੇ ਕਾਮਨਵੈਲਥ ਖੇਡਾਂ ਦੀ ਵੀ ਅੰਤਰਰਾਸ਼ਟਰੀ ਖੇ ਪੱਧਰ ਦੀ ਖੇਡਾਂ ਹੁੰਦੀ ਹੈ। ਇਸ ਤੋਂ ਇਲਾਵਾ ਕਿਹੜੀ? ਏਸ਼ੀਆਈ, ਜਿਹੜੇ ਏਸ਼ੀਆ ਦੇ ਦੇਸ਼ ਖੇਡਦੇ ਨੇ, ਅਤੇ ਦੂਜੀ ਕਾਮਨਵੈਲਥ ਖੇਡਾਂ, ਇਹ ਵੀ ਅੰਤਰਰਾਸ਼ਟਰੀ ਖੇਡਾਂ, ਇਸ 'ਚ ਵੀ ਦੋ ਹੋਰ ਦੂਜੇ ਜਿਹੜੇ ਦੇਸ਼ਾਂ ਦੇ ਖਿਡਾਰੀ ਆ ਉਹ ਭਾਗ ਲੈਂਦੇ ਨੇ। ਤੁਹਾਡਾ ਮਨਪਸੰਦ ਖਿਡਾਰੀ ਕੌਣ ਹੈ, ਤੁਸੀਂ ਦੱਸਣਾ। ਉਸ ਬਾਰੇ ਖਬਰਾਂ ਜਾਂ ਖੇਡ ਰਸਾਲਿਆਂ ਵਿੱਚੋਂ ਜਾਣਕਾਰੀ ਪ੍ਰਾਪਤ ਕਰਕੇ ਆਪਣੀ ਨੋਟਬੁੱਕ ਵਿੱਚ ਲਿਖੋ ਅਤੇ ਉਸ ਦਾ ਚਿੱਤਰ ਬਣਾਓ। ਤੁਸੀਂ ਦੇਖਣਾ ਵੀ ਖਬਰਾਂ ਵਿੱਚੋਂ ਜਾਂ ਕੋਈ ਮੈਗਜ਼ੀਨ, ਖੇਡ ਰਸਾਲਿਆਂ ਵਿੱਚੋਂ, ਜਿੱਥੋਂ ਤੁਹਾਨੂੰ ਉਹਦੇ ਬਾਰੇ ਜੋ ਵੀ ਖਬਰ ਮਿਲਦੀ ਹੈ, ਉਹ ਤੁਸੀਂ ਕਾਪੀ ਵਿੱਚ ਲਿਖਣੀ ਹੈ। ਪਿਛਲੇ ਕੁਝ ਸਮੇਂ ਤੋਂ ਵਿਲੱਖਣ ਪ੍ਰਤਿਭਾ ਵਾਲੇ ਲੋਕਾਂ ਲਈ ਵੀ ਕੁਝ ਖੇਡ ਮੁਕਾਬਲਿਆਂ ਦਾ ਆਯੋਜਨ ਕੀਤਾ ਜਾਂਦਾ ਹੈ। ਕੁਛ ਪਿਛਲੇ ਕੁਛ ਸਾਲਾਂ ਤੋਂ ਵਿਲੱਖਣ ਪ੍ਰਤਿਭਾ ਵਾਲੇ ਜਿਹੜੇ ਕਿ ਲੋਕ ਹੈ, ਉਹਨਾਂ ਲਈ ਵੀ ਕੁਛ ਖੇਡ ਮੁਕਾਬਲੇ ਦਾ ਆਯੋਜਨ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚ ਉਹ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕਰਦੇ ਹਨ। ਇਸ ਨਾਲ ਉਹਨਾਂ ਵਿੱਚ ਆਤਮ ਵਿਸ਼ਵਾਸ ਪੈਦਾ ਹੁੰਦਾ ਹੈ, ਠੀਕ ਹੈ, ਜਿਹਨੂੰ ਆਪਾਂ ਪੈਰਾ ਓਲੰਪਿਕ ਵੀ ਇਸੇ ਪ੍ਰਕਾਰ ਦਾ ਖੇਡ ਆਯੋਜਨ ਹੈ, ਇਹਨੂੰ ਆਪਾਂ ਪੈਰਾ ਓਲੰਪਿਕ ਵੀ ਕਹਿੰਦੇ ਹਾਂ, ਠੀਕ ਹੈ। ਇਹ ਅਧਿਆਪਕ ਲਈ ਹੈ। ਅੱਗੇ ਦੇਖੋ, ਅੱਛਾ, ਜਲੰਧਰ ਜ਼ਿਲ੍ਹੇ ਦਾ ਪਿੰਡ ਸਧਾਰਨ ਸੰਸਾਰਪੁਰ ਇੱਕ ਅਜਿਹਾ ਪਿੰਡ ਹੈ ਜਿਸ ਵਿੱਚ ਚੌਦਾਂ ਖਿਡਾਰੀਆਂ ਨੇ ਓਲੰਪਿਕ ਖੇਡਾਂ ਵਿੱਚ ਭਾਗ ਲਿਆ ਹੈ। ਠੀਕ ਹੈ, ਰਿਕਾਰਡ ਬਣਿਆ ਇਹ। ਅਤੇ ਜਲੰਧਰ ਸ਼ਹਿਰ ਖੇਡਾਂ ਦਾ ਸਮਾਨ ਬਣਾਉਣ ਲਈ ਪ੍ਰਸਿੱਧ ਹੈ। ਇਹ ਆਪਣੀ ਸਮਾਨਿਆ ਜਾਣਕਾਰੀ ਹੈ। ਅੱਗੇ ਦੇਖੋ, ਪਹਿਲਾ ਪ੍ਰਸ਼ਨ ਬੱਚੋ, ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਹਾਕੀ ਅਤੇ ਕ੍ਰਿਕਟ ਅੰਤਰਰਾਸ਼ਟਰੀ ਪੱਧਰ ਦੀ ਖੇਡਾਂ ਹਨ। ਦੂਜਾ ਦੇਖੋ ਬੱਚੋ, ਖੇਡਾਂ ਵਿੱਚ ਭਾਗ ਲੈਣ ਨਾਲ ਸਾਡੇ ਵਿੱਚ ਹੌਸਲਾ, ਮਿਹਨਤ, ਲਗਨ ਵਰਗੇ ਗੁਣ ਪੈਦਾ ਹੁੰਦੇ ਹਨ। ਤੀਜਾ ਦੇਖੋ ਬੱਚੋ, ਟੀਮ ਵਿੱਚ ਖੇਡਣ ਨਾਲ ਅਸੀਂ ਮਿਲ ਵਰਤਨ ਸਿੱਖਦੇ ਹਾਂ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਦੋ, ਠੀਕ ਉੱਤਰ ਸਾਹਮਣੇ ਠੀਕ ਦਾ ਨਿਸ਼ਾਨ ਲਾਓ। ਇਹਨਾਂ ਵਿੱਚੋਂ ਕਿਹੜੀ ਖੇਡ ਵਿੱਚ ਪੂਰੀ ਟੀਮ ਖੇਡਦੀ ਹੈ? ਕਿਹੜੀ ਹੁੰਦੀ ਹੈ? ਫੁੱਟਬਾਲ, ਗੋਲਾ ਸੁੱਟਣਾ ਅਤੇ ਭਾਰ ਤੋਲਣਾ। ਇਹ ਕਿਹੜੀ ਹੈ? ਫੁੱਟਬਾਲ ਵਿੱਚ। ਠੀਕ ਹੈ ਬੱਚੋ। ਓਲੰਪਿਕ ਖੇਡਾਂ ਵਿੱਚੋਂ ਕਿੰਨੇ ਸਾਲ ਬਾਅਦ ਹੁੰਦੇ ਹੈ? ਚਾਰ, ਪੰਜ, ਛੇ, ਚਾਰ ਸਾਲ ਬਾਅਦ ਹੁੰਦੀ ਹੈ। ਵਿਲੱਖਣ ਪ੍ਰਤਿਭਾ ਵਾਲੇ ਵਿਅਕਤੀਆਂ ਲਈ ਕਿਹੜੀਆਂ ਖੇਡਾਂ ਦਾ ਆਯੋਜਨ ਹੁੰਦਾ ਹੈ? ਕਿਹੜੀਆਂ? ਓਲੰਪਿਕ, ਪੈਰਾ ਓਲੰਪਿਕ, ਕਾਮਨਵੈਲਥ। ਕਿਹੜੀ? ਪੈਰਾ ਓਲੰਪਿਕ। ਅੱਗੇ ਦੇਖੋ ਬੱਚੋ, ਖੇਡਣ ਨਾਲ ਕੀ ਹੁੰਦਾ? ਸਮਾਂ ਖਰਾਬ ਹੁੰਦਾ, ਅਸੀਂ ਤੰਦਰੁਸਤ ਹੁੰਦੇ ਹਾਂ, ਅਸੀਂ ਬਿਮਾਰ ਹੋ ਜਾਂਦੇ ਹਾਂ। ਅਸੀਂ ਤੰਦਰੁਸਤ ਹੁੰਦੇ ਹਾਂ ਬੱਚੋ। ਠੀਕ ਹੈ। ਅੱਗੇ ਦੇਖੋ, ਪ੍ਰਸ਼ਨ ਨੰਬਰ ਤਿੰਨ ਬੱਚੋ, ਸਾਨੂੰ ਖੇਡਾਂ ਵਿੱਚ ਭਾਗ ਕਿਉਂ ਲੈਣਾ ਚਾਹੀਦਾ? ਕਿਉਂ ਲੈਣਾ ਚਾਹੀਦਾ? ਸਾਨੂੰ ਖੇਡਾਂ ਵਿੱਚ ਭਾਗ ਲੈਣ ਨਾਲ ਖੇਡਾਂ ਵਿੱਚ ਭਾਗ ਲੈਣ ਨਾਲ ਸਾਡੇ ਅੰਦਰ ਹੌਸਲਾ, ਹਾਰ ਨੂੰ ਸਵੀਕਾਰ ਕਰਨਾ, ਮਿਹਨਤ ਅਤੇ ਲਗਨ ਵਰਗੇ ਗੁਣ ਪੈਦਾ ਹੁੰਦੇ ਹਨ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ ਚਾਰ ਦੇਖੋ, ਸਕੂਲੀ ਖੇਡ ਪੱਧਰਾਂ ਦੇ ਨਾਮ ਲਿਖੋ। ਸਕੂਲ ਤੋਂ ਬਾਅਦ ਸੈਂਟਰ, ਫਿਰ ਬਲਾਕ, ਫਿਰ ਜ਼ਿਲ੍ਹਾ ਅਤੇ ਫਿਰ ਰਾਜ ਪੱਧਰ ਖੇਡਾਂ ਹੁੰਦੀਆਂ ਹਨ। ਠੀਕ ਹੈ ਬੱਚੋ। ਅੱਗੇ ਦੇਖੋ, ਤੁਸੀਂ ਵੀ ਗਏ ਹੋਣੇ ਪਹਿਲੇ ਸੈਂਟਰ ਲੈਵਲ 'ਤੇ, ਫਿਰ ਬਲੋਕ ਲੈਵਲ 'ਤੇ ਗਏ ਹੋਣੇ, ਫਿਰ ਜ਼ਿਲ੍ਹੇ ਸਤਰ 'ਤੇ ਗਏ ਹੋਣੇ, ਫਿਰ ਤੁਸੀਂ ਰਾਜ ਪੱਧਰੀ ਖੇਡਾਂ 'ਤੇ ਵੀ ਗਏ ਹੋਣੇ। ਪ੍ਰਸ਼ਨ ਨੰਬਰ ਪੰਜ ਬੱਚੋ, ਅੰਤਰਰਾਸ਼ਟਰੀ ਪੱਧਰ ਦੀਆਂ ਚਾਰ ਖੇਡਾਂ ਦੇ ਨਾਮ ਲਿਖੋ। ਅੰਤਰਰਾਸ਼ਟਰੀ ਖੇਡਾਂ ਹਾਕੀ, ਫੁੱਟਬਾਲ, ਵਾਲੀਬਾਲ ਅਤੇ ਦੌੜਾਂ ਆਦਿ, ਇਹ ਸਾਰੀ ਜਿਹੜੀ ਹੈ ਅੰਤਰਰਾਸ਼ਟਰੀ ਖੇਡਾਂ ਨੇ। ਪ੍ਰਸ਼ਨ ਨੰਬਰ ਛੇ ਬੱਚੋ, ਪਹਿਲਾ ਪੈਰਾ ਓਲੰਪਿਕ ਖੇਡਾਂ ਤੋਂ ਕੀ ਭਾਵ ਹੈ? ਇਹ ਖੇਡਾਂ ਵਿਲੱਖਣ ਪ੍ਰਤਿਭਾ ਵਾਲੇ ਲੋਕਾਂ ਲਈ ਆਯੋਜਿਤ ਕੀਤੀਆਂ ਜਾਂਦੀਆਂ ਹਨ। ਠੀਕ ਹੈ ਬੱਚੋ। ਅੱਗੇ ਦੇਖੋ, ਦਿਮਾਗੀ ਕਸਰਤ, ਟੀਮ ਬਣਾ ਕੇ ਖੇਡੀਆਂ ਜਾਂ ਜਾਂਦੀਆਂ ਖੇਡਾਂ ਕਿਹੜੀ ਕਿਹੜੀ ਹੈ? ਹਾਕੀ, ਕ੍ਰਿਕਟ, ਖੋ ਖੋ, ਕਬੱਡੀ, ਵਾਲੀਬਾਲ ਅਤੇ ਫੁੱਟਬਾਲ। ਠੀਕ ਹੈ ਬੱਚੋ, ਤੁਸੀਂ ਹੋਰ ਵੀ ਖੇਡ ਲਿਖ ਸਕਦੇ ਹੋ। ਅੱਗੇ ਦੇਖੋ, ਕੀ ਤੁਸੀਂ ਜਾਣਦੇ ਹੋ ਕਿ ਅੰਤਰਰਾਸ਼ਟਰੀ ਖਿਡਾਰੀ ਕਿਹੜੇ ਹੁੰਦੇ ਹਨ? ਆਓ ਹੁਣ ਕੁਝ ਅੰਤਰਰਾਸ਼ਟਰੀ ਖਿਡਾਰੀਆਂ ਦੀ ਨੂੰ ਮਿਲੀਏ। ਅੰਤਰਰਾਸ਼ਟਰੀ ਖਿਡਾਰੀ ਕਿਹੜੇ ਹੁੰਦੇ? ਜਿਹੜੇ ਰਾਸ਼ਟਰ ਤੋਂ, ਇੱਕ ਦੇਸ਼ ਤੋਂ ਦੂਜੇ ਦੇਸ਼ ਖੇਡਣ ਲਈ ਜਾਂਦੇ ਨੇ ਜਾਂ ਦੂਸਰੇ ਦੂਜੇ ਦੇਸ਼ਾਂ ਦੇ ਖਿਡਾਰੀਆਂ ਨਾਲ ਮੁਕਾਬਲਾ ਕਰਦੇ ਨੇ, ਉਹ ਅੰਤਰਰਾਸ਼ਟਰੀ ਖਿਡਾਰੀ ਹੁੰਦੇ ਨੇ। ਇਹ ਪੀ ਟੀ ਊਸ਼ਾ ਦਾ ਚਿੱਤਰ ਹੈ। ਇੱਧਰ ਦੇਖੋ, ਆ ਪੀ ਟੀ ਊਸ਼ਾ ਹੈ, ਚਿੱਤਰ ਹੈ। ਪੀ ਟੀ ਊਸ਼ਾ ਇੱਕ ਅੰਤਰਰਾਸ਼ਟਰੀ ਦੌੜਾਕ ਹੈ। ਇਹ ਕੀ ਹੈ? ਦੌੜਾਕ ਹੈ, ਰੇਸ ਕਰਦੀ ਹੈ, ਦੌੜਦੀ ਹੈ ਅਤੇ ਓਲੰਪਿਕ ਖੇਡਾਂ ਵਿੱਚ ਪਹੁੰਚਣ ਵਾਲੀ ਪਹਿਲੀ ਭਾਰਤੀ ਔਰਤ ਹੈ। ਇਹ ਓਲੰਪਿਕ 'ਚ ਪਹੁੰਚਣ ਵਾਲੀ ਪਹਿਲੀ ਭਾਰਤੀ ਔਰਤ ਹੈ। ਸੰਨ ਉੱਨੀ ਸੌ ਚੁਰਾਸੀ ਦੀਆਂ ਓਲੰਪਿਕ ਖੇਡਾਂ ਵਿੱਚ ਉਹ ਲਗਭਗ ਤੀਸਰੇ ਸਥਾਨ ਉੱਪਰ ਪਹੁੰਚਣ ਹੀ ਵਾਲੀ ਸੀ ਕਿ ਬਹੁਤ ਹੀ ਛੋਟੇ ਜਿਹੇ ਫਰਕ, ਅਰਥਾਤ ਇੱਕ ਸੈਕਿੰਡ ਦੇ ਸੌਵੇਂ ਹਿੱਸੇ, ਯਾਨੀ ਇੱਕ ਸੈਕਿੰਡ ਦਾ ਵੀ ਸੌਵਾਂ ਹਿੱਸੇ ਨਾਲ ਪਿੱਛੇ ਰਹਿ ਗਈ ਸੀ। ਇੰਨਾ ਫਰਕ ਸੀ ਬਸ। ਇਸ ਲਈ ਉਹ ਕਾਂਸੇ ਦਾ ਤਮਗਾ ਪ੍ਰਾਪਤ ਨਾ ਕਰ ਸਕੀ, ਠੀਕ ਹੈ। ਲੇਕਿਨ ਪਹਿਲੀ ਭਾਰਤੀ ਮਹਿਲਾ ਸੀ ਜੋ ਓਲੰਪਿਕ ਵਿੱਚ ਗਈ। ਕੀ ਕਦੇ ਤੁਹਾਡੇ ਨਾਲ ਵੀ ਅਜਿਹਾ ਵਾਪਰਿਆ ਹੈ ਕਿ ਜਿੱਤ ਦੇ ਬਹੁਤ ਨੇੜੇ ਹੋ ਕੇ ਵੀ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੋਵੇ? ਉਸ ਵੇਲੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ? ਉਸ ਵੇਲੇ ਬਹੁਤ ਬੁਰਾ ਮਹਿਸੂਸ ਹੁੰਦਾ ਆਪਾਂ ਨੂੰ, ਠੀਕ ਹੈ। ਹਾਂ, ਇਹਨੂੰ ਇਹ ਹੈ ਕਰਨ ਕਰਨਮ ਮਲੇਸ਼ਵਰੀ। ਕਰਨਮ ਮਲੇਸ਼ਵਰੀ ਓਲੰਪਿਕ ਖੇਡਾਂ ਵਿੱਚ ਭਾਰ ਤੋਲਣ, ਯਾਨੀ ਕਿ ਵੇਟ ਲਿਫਟਿੰਗ ਖੇਡ ਵਿੱਚ ਤਾਂਬੇ ਦਾ ਮੈਡਲ ਹਾਸਲ ਕਰਨ ਵਾਲੀ ਪਹਿਲੀ ਭਾਰਤੀ ਮਹਿਲਾ ਸੀ। ਓਲੰਪਿਕ ਵਿੱਚ ਪਹਿਲੀ ਭਾਰਤੀ ਮਹਿਲਾ ਜਾਣ ਵਾਲੀ ਪੀ ਟੀ ਊਸ਼ਾ ਅਤੇ ਜਿਹੜਾ ਮੈਡਲ ਜਿੱਤਣ ਵਾਲੀ ਸੀ ਕਰਨਮ ਮਲੇਸ਼ਵਰੀ, ਜਿਹੜੀ ਕਿਹੜੇ ਖੇਡ ਨਾਲ ਸੀ? Weight lifting. ਅੱਗੇ ਦੇਖੋ ਬੱਚੋ, ਅੰਤਰਰਾਸ਼ਟਰੀ ਖਿਡਾਰੀ ਫਲਾਈਂਗ ਸਿੱਖ ਮਿਲਖਾ ਸਿੰਘ ਦੀ ਵੀ ਸਵੈ ਜੀਵਨੀ ਦੇ ਕੁਝ ਅੰਸ਼। ਇਹਨਾਂ ਨੂੰ ਜਾਣਦੇ ਆਪਾਂ, ਇਹ ਕੌਣ ਹੈ? ਮਿਲਖਾ ਸਿੰਘ, ਜਿਹਨੂੰ ਆਪਾਂ ਫਲਾਈਂਗ ਸਿੱਖ ਨਾਮ ਤੋਂ ਵੀ ਜਾਣਦੇ ਹਾਂ। ਮੇਰੇ ਪਿਤਾ ਜੀ ਸਰਦਾਰ ਸੰਪੂਰਨ ਸਿੰਘ ਵੱਡੇ ਸਿੱਧੇ ਸਾਦੇ ਵਿਅਕਤੀ ਸਨ। ਉਹਨਾਂ ਨੂੰ ਕੇਵਲ ਥੋੜ੍ਹੀ ਜਿਹੀ ਪੰਜਾਬੀ ਹੀ ਆਉਂਦੀ ਸੀ, ਤਾਂ ਵੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਔਲਾਦ ਪੜ੍ਹ ਜਾਵੇ। ਖੇਤੀਬਾੜੀ ਸਾਡਾ ਖਾਨਦਾਨੀ ਕਿੱਤਾ ਸੀ। ਅਸੀਂ ਪੰਜ ਭਰਾ ਅਤੇ ਤਿੰਨ ਭੈਣਾਂ ਸਾਂ। ਦੋ ਕੱਚੇ ਕੋਠਿਆਂ ਦਾ ਘਰ ਸੀ ਸਾਡਾ। ਇੱਕ ਕੋਠੇ ਵਿੱਚ ਡੰਗਰਾਂ, ਉਹਨਾਂ ਦਾ ਸਮਾਨ, ਦੂਜੇ ਵਿੱਚ ਅਸੀਂ ਅਤੇ ਸਾਡਾ ਨਿੱਕਾ ਮੋਟਾ ਸਮਾਨ। ਹੈ ਨਾ, ਇਹ ਇਸ ਤਰ੍ਹਾਂ ਦਾ ਹੀ ਘਰ ਸੀ। ਚੌਥੀ ਜਮਾਤ ਪਿੰਡ ਦੇ ਨੇੜਲੇ ਸਕੂਲ ਵਿੱਚ ਪਾਸ ਕਰਨ ਉਪਰੰਤ ਪੰਜਵੀਂ ਜਮਾਤ ਉਹ ਸ਼ਹਿਰ ਦੇ ਸਕੂਲ ਵਿੱਚ ਦਾਖਲਾ ਲੈ ਲਿਆ। ਅਸੀਂ ਦੋ ਮੁੰਡੇ ਤੜਕੇ ਚਾਰ ਨੂੰ ਵਜੇ ਉੱਠਦੇ, ਚਾਰ ਕੁ ਵਜੇ ਉੱਠਦੇ, ਤਿਆਰ ਹੋ ਕੇ ਸਕੂਲ ਲਈ ਤੁਰ ਪੈਂਦੇ। ਮਾਂ ਅਤੇ ਛੇ ਹੋਰ ਛੇ ਹੋਰ ਲਗਭਗ ਚੌਦਾਂ ਤੋਂ ਪੰਦਰਾਂ ਕਿਲੋਮੀਟਰ ਦੀ ਵਾਟ ਤੈਅ ਕਰਕੇ ਪ੍ਰਾਰਥਨਾ ਦੇ ਸਮੇਂ ਤੱਕ ਸਕੂਲ ਪਹੁੰਚਦੇ ਸਾਂ। ਫਿਰ ਉੱਨੀ ਸੌ ਸੰਤਾਲੀ ਦਾ ਕਹਿਰ ਸਾਡੀ ਧਰਤੀ ਉੱਪਰ ਵਾਪਰਿਆ ਅਤੇ ਪਾਕਿਸਤਾਨ ਬਣਨ ਸਮੇਂ ਹੋਏ ਦੰਗਿਆਂ ਵਿੱਚ ਹਜ਼ਾਰਾਂ ਲੋਕਾਂ ਦੇ ਨਾਲ ਨਾਲ ਸਾਡਾ ਵੀ ਘਰ ਤਬਾਹ ਹੋ ਗਿਆ ਅਤੇ ਸਾਡੇ ਕੁਝ ਪਰਿਵਾਰਕ ਮੈਂਬਰ ਸਾ ਮਾਰੇ ਗਏ, ਕੁਝ ਲਾਪਤਾ ਹੋ ਗਏ। ਇਸ ਤੋਂ ਬਾਅਦ ਮੈਂ ਕਿਸੇ ਤਰੀਕੇ ਦਿੱਲੀ ਪਹੁੰਚ ਗਿਆ। ਦੌੜਨਾ ਮੈਂ ਉੱਨੀ ਸੌ ਬਵੰਜਾ ਵਿੱਚ ਭਰਤੀ, ਯਾਨੀ ਕਿ ਫੌਜ ਵਿੱਚ ਹੋਣ ਤੋਂ ਬਾਅਦ ਸ਼ੁਰੂ ਕੀਤਾ। ਸਾਡੇ ਉਸਤਾਦ ਸਰਦਾਰ ਗੁਰਦੇਵ ਸਿੰਘ ਆਪ ਵੀ ਦੌੜਾਕ ਸਨ। ਉਹ ਬਹੁਤ ਸਖਤੀ ਨਾਲ ਸਾਡਾ ਅਭਿਆਸ ਕਰਾਉਂਦੇ। ਜਦੋਂ ਪਟਿਆਲੇ ਵਿਖੇ ਹੋਈਆਂ ਰਾਸ਼ਟਰੀ ਖੇਡਾਂ ਵਿੱਚ ਮੈਂ ਹਿੱਸਾ ਲਿਆ ਲੈਣ ਗਿਆ ਤਾਂ ਖੇਡਾਂ ਵਿੱਚ ਪਹਿਲੀ ਵਾਰ ਕੁੜੀਆਂ ਨੂੰ ਹਿੱਸਾ ਲੈਂਦੇ ਹੋਏ ਦੇਖਿਆ। ਮਿਲਖਾ ਸਿੰਘ ਨੂੰ ਕੁੜੀਆਂ ਦਾ ਖੇਡਾਂ ਵਿੱਚ ਹਿੱਸਾ ਲੈਣਾ ਅਜੀਬ ਜਿਹਾ ਅਜੀਬ ਲੱਗਿਆ, ਕਿਉਂਕਿ ਉਸ ਸਮੇਂ ਸਮਾਜ ਦੁਆਰਾ ਕੁੜੀਆਂ ਦਾ ਖੇਡਾਂ ਵਿੱਚ ਭਾਗ ਲੈਣਾ ਬਹੁਤ ਪਸੰਦ ਨਹੀਂ ਕੀਤਾ ਜਾਂਦਾ ਸੀ। ਕੀ ਅੱਜ ਕੱਲ੍ਹ ਦੀ ਵੀ ਕੁੜੀਆਂ ਦਾ ਖੇਡ ਵਿੱਚ ਭਾਗ ਲੈਣਾ ਪਸੰਦ ਨਹੀਂ ਕੀਤਾ ਜਾਂਦਾ? ਅਜਿਹਾ ਕਰਨਾ ਠੀਕ ਹੈ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਨਹੀਂ, ਅੱਜ ਕੱਲ੍ਹ ਤਾਂ ਕੁੜੀਆਂ ਦਾ ਭਾਗ ਲੈਣਾ ਬਹੁਤ ਵਧੀਆ ਹੈ ਅਤੇ ਕੁੜੀਆਂ ਨਾਮ ਵੀ ਆਪਣਾ ਉੱਥੇ ਰੋਸ਼ਨ ਕਰ ਰਹੇ ਹੈ, ਪ੍ਰਸਿੱਧ ਵੀ ਹੋ ਰਹੇ ਹੈ, ਮੈਡਲ ਵੀ ਜਿੱਤ ਰਹੇ ਨੇ ਅਤੇ ਵਧੀਆ ਹੈ। ਠੀਕ ਹੈ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਇਹ ਤੁਸੀਂ ਆਪ ਆਪ ਦੀ ਸੋਚ ਹੁੰਦੀ ਹੈ। ਦਿਨੋਂ ਦਿਨ ਮੇਰਾ ਅਭਿਆਸ ਵੱਧਦਾ ਗਿਆ ਅਤੇ ਬਹੁਤ ਸਾਰੀਆਂ ਦੌੜਾਂ ਵਿੱਚ ਜਿੱਤ ਪ੍ਰਾਪਤ ਕਰਦਾ ਹੋਇਆ। ਆਖਿਰ ਮੈਂ ਰਾਸ਼ ਆਸਟ੍ਰੇਲੀਆ ਦੇ ਸ਼ਹਿਰ ਮੈਲਬੌਰਨ ਵਿਖੇ ਹੋਣ ਵਾਲੀਆਂ ਓਲੰਪਿਕ ਖੇਡਾਂ ਵਿੱਚ ਪਹੁੰਚਣ ਪਹੁੰਚ ਗਿਆ। ਇਹਨਾਂ ਖੇਡਾਂ ਵਿੱਚ ਮੇਰਾ ਪ੍ਰਦਰਸ਼ਨ ਬਹੁਤ ਵਧੀਆ ਨਹੀਂ ਰਿਹਾ, ਪਰ ਮੈਨੂੰ ਇੰਨਾ ਲਾਭ ਜ਼ਰੂਰ ਹੋਇਆ ਕਿ ਦੁਨੀਆ ਦੇ ਬਹੁਤ ਸਾਰੇ ਖਿਡਾਰੀਆਂ ਨੂੰ ਨੂੰ ਤੱਕਿਆ ਤੱਕਿਆ ਅਤੇ ਉਹਨਾਂ ਨੂੰ ਤੋਂ ਪ੍ਰੇਰਨਾ ਲਈ ਅਤੇ ਸਿੱਖਣ ਦਾ ਯਤਨ ਕੀਤਾ। ਸੰਨ ਉੱਨੀ ਸੌ ਛਪੰਜਾ ਤੋਂ ਉੱਨੀ ਸੌ ਸਤਵੰਜਾ ਦਾ ਸਮਾਂ ਮੇਰੀ ਕਠਿਨ ਤਪੱਸਿਆ ਦਾ ਸਮਾਂ ਸੀ। ਇਸ ਸਮੇਂ ਇੰਨੀ ਕਰੜੀ ਮਿਹਨਤ ਕੀਤੀ ਕਿ ਆਪਣੇ ਆਪ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਸੰਨ ਉੱਨੀ ਸੌ ਅਠਵੰਜਾ ਵਿੱਚ ਜਾਪਾਨ ਦੀ ਰਾਜਧਾਨੀ ਟੋਕੀਓ ਵਿਖੇ ਏਸ਼ੀਆਈ ਖੇਡਾਂ ਵਿੱਚ ਚਾਰ ਸੌ ਮੀਟਰ ਦੀ ਦੌੜ ਜਿੱਤ ਲਈ, ਜਦ ਕਿ ਇਹ ਇਹ ਐਲਾਨ ਕੀਤਾ ਗਿਆ ਕਿ ਮਿਲਖਾ ਸਿੰਘ ਨੇ ਇਹ ਦੌੜ ਛਿਆਲੀ ਪੁਆਇੰਟ ਛੇ ਸੈਕਿੰਡ ਵਿੱਚ ਪੂਰੀ ਕਰਨ ਦਾ ਰਿਕਾਰਡ ਕਾਇਮ ਕੀਤਾ ਹੈ, ਤਾਂ ਸਟੇਡੀਅਮ ਲੋਕਾਂ ਦੀਆਂ ਤਾੜੀਆਂ ਨਾਲ ਗੂੰਜ ਉੱਠਿਆ। ਯਾਨੀ ਕਿ ਜਿੱਤੀ ਦਾ ਨਾਲ ਦੀ ਨਾਲ ਇੱਕ ਰਿਕਾਰਡ ਵੀ ਬਣਾ ਤਾ। ਜਪਾਨ ਦੇ ਬਾਦਸ਼ਾਹ ਨੇ ਮੇਰੇ ਗੱਲ ਵਿੱਚ ਤਮਗਾ ਪਾਇਆ। ਰਾਸ਼ਟਰੀ ਗਾਨ ਜਨ ਗਣ ਮਨ ਦੀ ਧੁਨ ਨਾਲ ਤਿਰੰਗਾ ਝੰਡਾ ਉੱਪਰ ਉਠਾਉਣਾ ਸ਼ੁਰੂ ਹੋਇਆ ਤਾਂ ਮੈਨੂੰ ਦੇਸ਼ ਭਗਤਾਂ ਅਤੇ ਸੁਰ ਸੂਰਬੀਰਾਂ ਦੀਆਂ ਕੁਰਬਾਨੀਆਂ ਯਾਦ ਆ ਗਈਆਂ। ਇਹਨਾਂ ਖੇਡਾਂ ਵਿੱਚ ਮੈਂ ਦੋ ਸੌ ਮੀਟਰ ਦੀ ਦੌੜ ਵੀ ਜਿੱਤ ਲਈ। ਭਾਰਤ ਵਾਪਸ ਪਰਤਣ 'ਤੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਮੇਰਾ ਮੋਢਾ ਥਪਥਪਾਉਂਦਿਆਂ ਕਿਹਾ, "ਬੇਟਾ, ਤੂੰ ਦੇਸ਼ ਦਾ ਨਾਮ ਬਹੁਤ ਉੱਚਾ ਕੀਤਾ ਹੈ। ਤੂੰ ਆਪਣੀ ਮਿਹਨਤ ਜਾਰੀ ਰੱਖ, ਹਾਲੇ ਤੂੰ ਸੰਸਾਰ ਪੱਧਰ 'ਤੇ ਪਹੁੰਚਣਾ ਹੈ।" ਇਸ ਤੋਂ ਬਾਅਦ ਕਾਮਨਵੈਲਥ ਖੇਡਾਂ ਵਿੱਚ ਮੈਂ ਚਾਰ ਸੌ ਮੀਟਰ ਦੀ ਦੌੜ ਜਿੱਤੀ। ਇੰਗਲੈਂਡ ਵਿੱਚ ਹੋਈਆਂ ਇਹਨਾਂ ਖੇਡਾਂ ਦੌਰਾਨ ਜਦ ਮੇਰਾ ਮਨ ਨਿਰਾਸ਼ ਹੋਇਆ ਤਾਂ ਮੇਰੇ ਕੋਚ ਡਾਕਟਰ ਹਾ ਹਾਵਰਡ ਸਾਹੀ ਹਾਵਰਡ ਸਾਹੀ ਰਾਤ ਮੈਨੂੰ ਸਮਝਾਇਆ ਸਾਰੀ ਰਾਤ ਮੈਨੂੰ ਸਮਝਾਇਆ ਸਮਝਾ ਰਹੇ, ਮੇਰਾ ਮਨੋਬਲ ਉੱਚਾ ਕਰਦੇ ਰਹੇ। ਉਹਨਾਂ ਨੇ ਦੇ ਪਿਆਰ ਅਤੇ ਅਗਵਾਈ ਨੇ ਮੈਨੂੰ ਸਫਲ ਕੀਤਾ। ਇੱਥੇ ਵੀ ਮੈਂ ਜੀਤ ਪ੍ਰਾਪਤ ਕੀਤੀ। ਸੰਨ ਉੱਨੀ ਸੌ ਅੱਸੀ ਵਿੱਚ ਪਾਕਿਸਤਾਨ ਵੱਲੋਂ ਭਾਰਤੀ ਟੀਮ ਲਈ ਸੱਦਾ ਆਇਆ। ਇਸ ਇੱਥੇ ਮੈਂ ਦੋ ਸੌ ਮੀਟਰ ਦੀ ਦੌੜ ਵੀਹ ਪੁਆਇੰਟ ਸੱਤ ਸੈਕਿੰਡ ਵਿੱਚ ਜਿੱਤ ਗਏ ਲਈ। ਇਹ ਵਿਸ਼ਵ ਰਿਕਾਰਡ ਸੀ। ਮੈਨੂੰ ਖੁਸ਼ੀ ਸੀ ਕਿ ਮੈਂ ਇਸ ਦੀ ਬਰਾਬਰੀ ਕੀਤੀ ਹੈ ਕੀਤੀ ਸੀ। ਜਿੱਤਣ ਤੋਂ ਬਾਅਦ ਜਦ ਮੈਂ ਸਟੇਡੀਅਮ ਦਾ ਚੱਕਰ ਲਗਾ ਰਿਹਾ ਸੀ ਤਾਂ ਸਾਇ ਮਾਈਕ 'ਤੇ ਬੋਲਿਆ ਗਿਆ, "ਮਿਲਖਾ ਸਿੰਘ ਜਿਹੜਾ ਉਡ ਤੁਹਾਡੇ ਅੱਗਿਓਂ ਹੀ ਲੰਘ ਗਿਆ ਹੈ। ਮਿਲਖਾ ਸਿੰਘ ਜਿਹੜਾ ਤੁਹਾਡੇ ਅੱਗੋਂ ਹੀ ਲੰਘ ਗਿਆ ਹੈ, ਉਹ ਦੌੜਿਆ ਨਹੀਂ, ਉੱਡਿਆ ਹੈ। ਅਸੀਂ ਇਸ ਨੂੰ ਫਲਾਇੰਗ ਸਿੱਖ ਦਾ ਖਿਤਾਬ ਦਿੰਦੇ ਹਾਂ।" ਇਸ ਤੋਂ ਬਾਅਦ ਪੂਰੀ ਦੁਨੀਆ ਵਿੱਚ ਮੇਰਾ ਨਾਂ ਫਲਾਇੰਗ ਸਿੱਖ ਮਸ਼ਹੂਰ ਹੋ ਗਿਆ। ਠੀਕ ਹੈ। ਮੇਰੀ ਸਫਲਤਾ ਦਾ ਰਾਜ਼ ਕੀ ਸੀ? ਕੀ ਦੱਸਿਆ ਉਹਨਾਂ ਨੇ? ਮੈਂ ਹਫ਼ਤੇ ਵਿੱਚ ਸੱਤ ਦਿਨ ਅਤੇ ਸਾਲ ਵਿੱਚ ਤਿੰਨ ਸੌ ਪੈਂਹਠ ਦਿਨ ਦੌੜਦਾ ਸੀ। ਇਸ ਲੰਬੇ ਸੰਘਰਸ਼ ਵਿੱਚ ਨਾ ਮੈਂ ਕਦੇ ਢਿੱਲ ਪਾਈ, ਨਾ ਹੀ ਆਲਸ ਨੂੰ ਰਾਹੀ ਹੋਣ ਦਿੱਤੀ। ਆਲਸ ਨੂੰ ਕੋਈ ਹਾਵੀ ਨਹੀਂ ਹੋਣ ਦਿੱਤਾ। ਪਿਆਰੇ ਬੱਚਿਓ, ਕੇਵਲ ਖੇਡਾਂ ਵਿੱਚ ਹੀ ਨਹੀਂ, ਲਗਾਤਾਰ ਅਤੇ ਅਣਥੱਕ ਮਿਹਨਤ ਜੀਵਨ ਦੇ ਹਰ ਖੇਤਰ ਵਿੱਚ ਕਾਮਯਾਬੀ ਦਾ ਰਾਜ਼ ਹੈ। ਯਾਨੀ ਕਿ ਆਪਾਂ ਨੂੰ ਲਗਾਤਾਰ ਅਤੇ ਅਨਰਥ ਅਣਥੱਕ ਮਿਹਨਤ ਕਰਨੀ ਚਾਹੀਦੀ ਹੈ, ਯਾਨੀ ਕਿ ਆਪਾਂ ਨੇ ਥੱਕਣਾ ਨਹੀਂ ਹੋਣਾ, ਅਣਥੱਕ, ਠੀਕ ਹੈ। ਵੱਡ ਵੱਡੇ ਪੱਧਰ ਦੇ ਖੇਡ ਮੁਕਾਬਲਿਆਂ ਲਈ ਇੱਕ ਚਿੰਨ੍ਹ, ਜਿਸਕੋ ਮਾਸਕੋਟ, ਨਿਸ਼ਚਿਤ ਕੀਤਾ ਜਾਂਦਾ ਹੈ, ਜਿਵੇਂ ਕਿ ਸੰਨ ਉੱਨੀ ਸੌ ਬਿਆਸੀ ਵਿੱਚ ਹੋਈਆਂ ਇਸ ਏਸ਼ੀਆਈ ਖੇਡਾਂ ਦਾ ਖੇਡ ਚਿੰਨ੍ਹ ਅੱਪੂ ਸੀ, ਠੀਕ ਹੈ। ਅਤੇ ਸੰਨ ਦੋ ਹਜ਼ਾਰ ਦਸ ਵਿੱਚ ਹੋਇਆ ਕਾਮਨਵੈਲਥ ਖੇਡਾਂ ਦਾ ਖੇਡ ਚਿੰਨ੍ਹ ਸ਼ੇਰਾ ਸੀ ਅਤੇ ਓਲੰਪਿਕ ਖੇਡਾਂ ਦਾ ਚਿੰਨ੍ਹ ਜਿਹੜਾ ਹੁੰਦਾ ਉਹ ਪੰਜ ਚੱਕਰ ਹੁੰਦੇ ਆ। ਠੀਕ ਹੈ ਬੱਚੋ, ਅੱਗੇ ਦੇਖੋ, ਯਾਦ ਰੱਖਣ ਯੋਗ ਗੱਲਾਂ। ਖੇਡਾਂ ਸਾਨੂੰ ਮਿਹ ਮਿਲਨ ਵਰਤ, ਤਾਲਮੇਲ, ਸਹਿਯੋਗ ਕਰਨਾ ਸਿਖਾਉਂਦੀ ਹਨ। ਵਿਲਖਤ ਵਿਲੱਖਣ ਪ੍ਰਤਿਭਾ ਵਾਲੇ ਲੋਕਾਂ ਲਈ ਪੈਰਾ ਓਲੰਪਿਕ ਖੇਡਾਂ ਦਾ ਆਯੋਜਨ ਹੁੰਦਾ ਹੈ। ਓਲੰਪਿਕ ਖੇਡਾਂ ਦਾ ਆਯੋਜਨ ਹਰ ਚਾਰ ਸਾਲ ਬਾਅਦ ਹੁੰਦਾ ਹੈ। ਹਾਕੀ ਭਾਰਤ ਦੀ ਰਾਸ਼ਟਰੀ ਖੇਡ ਹੈ। ਠੀਕ ਹੈ ਬੱਚੋ। ਮਿਲ ਖਾਲੀ ਥਾਵਾਂ ਭਰੋ। ਪ੍ਰਸ਼ਨ ਨੰਬਰ ਅੱਠ, ਮਿਲਖਾ ਸਿੰਘ ਨੂੰ ਫਲਾਈਂਗ ਸਿੱਖ ਦਾ ਖਿਤਾਬ ਮਿਲਿਆ। ਦੂਜਾ, ਲਗਾਤਾਰ ਅਤੇ ਅਥਕ ਅਣਥੱਕ ਮਿਹਨਤ ਜੀਵਨ ਦੀ ਕਾਮਯਾਬੀ ਦਾ ਰਾਜ਼ ਹੈ। ਹੁਣ ਦੇਖੋ ਬੱਚੋ, ਮਿਲਾਨ ਹੈ। ਪ੍ਰਸ਼ਨ ਨੰਬਰ ਨੌ, ਮਿਲਾਨ ਕਰੋ। ਪੀ ਟੀ ਊਸ਼ਾ ਕਿਹੜੇ ਖੇਲ ਤੋਂ ਹੈ? ਇਹਨੂੰ ਆਪਾਂ ਉਡਨ ਪਰੀ ਦੇ ਨਾਮ ਤੋਂ ਜਾਣਦੇ ਹਾਂ। ਕਰਨਮ ਮਲੇਸ਼ਵਰੀ ਭਾਰ ਤੋਲ ਤੋਂ, ਸਚਿਨ ਤੇਂਦੁਲਕਰ ਮਾਸਟਰ ਬਲਾਸਟਰ ਤੇ ਮੇਜਰ ਧਿਆਨ ਚੰਦ ਹਾਕੀ ਦਾ ਜਾਦੂਗਰ। ਠੀਕ ਹੈ। ਅੱਗੇ ਪ੍ਰਸ਼ਨ ਨੰਬਰ ਦਸ ਬੱਚੋ, ਜੀਵਨ ਦੇ ਹਰ ਖੇਤਰ ਵਿੱਚ ਕਾਮਯਾਬੀ ਦਾ ਕੀ ਰਾਜ਼ ਹੈ? ਜੀਵਨ ਦੇ ਹਰ ਖੇਤਰ ਵਿੱਚ ਕਾਮਯਾਬੀ ਦਾ ਰਾਜ਼ ਸਖਤ ਮਿਹਨਤ ਹੈ। ਠੀਕ ਹੈ ਬੱਚੋ, ਇਹ ਤੁਹਾਡਾ ਲੈਸਨ ਕੰਪਲੀਟ ਹੋ ਗਿਆ। Okay, thank you.